ਮੰਮੀ, ਮੰਮੀ, ਮੈਂ ਕਿਹਾ ਵੇ ਮਿਸਤਰੀਆਂ ਨੇ ਕਿੱਦਾਂ ਕੰਮ ਖਿੱਚ ਕੇ ਕਰਤਾ ਉਹਦੇ, ਐ ਇੱਕ ਕੰਧ ਵੇਖ ਲਾ ਕੱਢ ਵੀ ਦਿੱਤੀ ਆ। ਤੇ ਹੁਣ ਮੈਂ ਕਿਹਾ ਮੈਂ ਵੇਖਾਂ ਆਹ ਟਰੈਕਟਰ ਵਾਲਾ ਕੋਈ ਕਰਾ ਲਿਆ ਕੇ ਨਾ ਤੇ ਆ ਕਰਾਈਏ ਪੱਧਰ ਜਿਹਾ, ਤੇ ਫਿਰ ਟਾਈਲਾਂ ਵੀ ਲੈ ਕੇ ਆਵਾਂ। ਮੰਮੀ।
ਕੀ ਐ ਸਾਬੀ, ਤੈਨੂੰ ਮਿਸਤਰੀਆਂ ਦੀ ਪਈ ਆ, ਮੈਨੂੰ ਹੋਰ ਵੀ ਬੰਨੇ ਧਿਆਨ ਆ ਮੇਰਾ।
ਕੰਮ ਤੇ ਉਹ ਨਿਬੜੇ ਤੇ ਫੇਰ ਹੀ ਚੰਗਾ ਵਾ, ਐਵੇਂ ਖਲਾਰਾ ਪਿਆ। ਮੰਮੀ, ਧਿਆਨ ਹੋਰ ਕਿੱਧਰ ਆ ਦੱਸ?
ਉਹ ਤੇ ਖਲਾਰਾ ਜਿਹੜਾ ਸਮੇਟਿਆ ਜਾਣਾ ਆ, ਜਿਹੜਾ ਤੇਰਾ ਚਾਚੀ ਖਲਾਰਾ ਪਾਉਂਦੀ ਫਿਰਦੀ ਏ।
ਕਾਹਦਾ ਖਲਾਰਾ ਪਾਉਂਦੀ ਫਿਰਦੀ ਚਾਚੀ?
ਜੇ ਸਾਨੂੰ ਪਤਾ ਸੀ ਨਾ, ਤੇਰਾ ਚਾਚਾ ਦੱਸ ਗਿਆ ਸੀ, ਤੇ ਚਾਚੀ ਤੇਰੀ ਨੇ ਹੁਣ ਜਾ ਕੇ ਸੁੱਖ ਨੂੰ ਵੀ ਦੱਸ ਦਿੱਤਾ ਵਾ।
ਕੀ ਦੱਸਤਾ ਵਾ?
ਵੀ ਤੇਰਾ ਅਹ, ਸਹੁਰਾ ਏਦਾਂ ਹੋ ਗਿਆ ਵਾ।
ਚਾਚੀ ਨੂੰ ਕੀ ਲੋੜ ਪਈ?
ਉਹੀ ਮੈਂ ਨਹੀਂ ਸੱਟ ਲੱਗੀ ਸੀ ਤੇ ਮਾਸਾ ਹੋਰ ਲੱਗ ਜਾਂਦੀ, ਮੰਜੀ ਤੇ ਤੇ ਬੈਠੀ ਰਹਿੰਦੀ, ਲੰਗੇ ਵਾਂਗ ਤੁਰੀ ਫਿਰਦੀ ਆ। ਹੁਣ ਇਹ ਨਹੀਂ ਗੱਲ ਇੱਥੇ ਰਹਿਣੀ ਸਾਡੇ ਘਰ, ਹੁਣ ਗਲੀ 'ਚ ਸਾਰੀ ਚੀਪ ਢੰਡੋਰਾ ਫੇਰ ਦੇਣਾ ਇਹਨੇ ਇਹਨੇ ਤੇ ਲੰਗੇ ਵਾਂਗ ਨਹੀਂ ਚਾਅ ਆਉਣਾ।
ਆਹੋ ਚੱਲ ਉਹ ਤੇ ਗੱਲ ਹੈਗੀ ਆ, ਤੇ ਚੱਲ ਜੇ ਦੱਸ ਵੀ ਦਿੱਤੀ ਆ ਸੁੱਖ ਨੂੰ ਤੇ ਕੀ ਹੋਣ ਡਿਆ, ਕੋਈ ਗੱਲ ਨਹੀਂ।
ਸੁੱਖ ਨੂੰ ਤੇ ਪੁੱਤ ਦੱਸੀ ਦਾ ਕੋਈ ਗੱਲ ਨਹੀਂ ਆ, ਜਿਹੜੀ ਬਾਹਰ ਦੱਸਣੀ ਆ ਬਾਹਰ ਦੱਸੀ, ਤੇ ਛੱਤੀਆਂ ਜਾਣਿਆਂ ਘਰ ਆਉਣਾ ਵਾ। ਤੇ ਤੈਨੂੰ ਪਤਾ ਤਾਂ ਹੈਗਾ ਹੀ ਆ ਸਾਨੂੰ ਵੀ ਮਿਸਤਰੀ ਤੇ ਅਸੀਂ ਡਾਉਣੇ ਸੀ ਪਹਿਲਾਂ ਹੀ, ਤੇ ਲੋਕਾਂ ਆਖਣਾ ਵਾ ਤੁਹਾਨੂੰ ਜੇ ਇਸ ਗੱਲ ਦਾ ਪਤਾ ਹੀ ਤੁਸੀਂ ਮਿਸਤਰੀ ਕੋ ਡਾਏ।
ਤੇ ਚਾਚੀ ਨੂੰ ਸਮਝਾ ਦਿਓ ਵੀ ਚਾਚੀ ਨਾ ਕਰੀ ਵਾਲੇ ਗੱਲ।
ਸਮਝਾਇਆ ਸੀ ਚਾਚੀ ਨੂੰ ਮੈਂ ਵੀ ਚਾ- ਕਿਸੇ ਦੇ ਨਾਲ ਨਾ ਗੱਲ ਕਰੀ, ਪਰ ਨਾ ਚਾਚੀ ਦੇ ਸਿਰ ਤੇ ਨਹੀਂ ਇਦਾਂ ਹੁੰਦਾ ਵੀ ਚਾਚੀ ਜਿੰਨਾ ਚਿਰ ਗੱਲ ਨਾ ਕਰੇ ਉਹਨਾਂ ਚਿਰ ਰੋਟੀ ਨਹੀਂ ਪਚਦੀ ਚਾਚੀ ਨੂੰ।
ਆਹੋ ਇਹ ਤੇ ਗੱਲ ਹੈਗੀ ਆ, ਸਮਝ ਨਹੀਂ ਆਉਂਦੀ ਚਾਚੀ ਨੂੰ ਵੀ।
ਸਿਆਣੀ ਮਿਆਣੀ ਹੈਗੀ, ਅੱਧੀ ਉਮਰ ਲੰਘ ਚੱਲੀ ਆ, ਇਹਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਆਹ ਗੱਲ ਐ ਥਾਂ ਕਰਨੀ ਆ ਕਿ ਨਹੀਂ ਕਰਨੀ? ਤੂੰ ਤੈਨੂੰ ਪਤਾ ਵਾ ਇਹ ਹੀਲੇ ਕਿਸੇ ਦੇ ਨਾਲ ਇਹੋ ਜਿਹੀ ਗੱਲ ਨਹੀਂ ਕਰੀਦੀ।
ਆਹੋ ਉਹ ਤੇ ਗੱਲ ਹੈਗੀ ਮੰਮੀ।
ਗੱਲ ਕਰਨੀ ਹੁੰਦੀ ਤੇ ਅਸੀਂ ਨਾ ਮਾਂ ਪੁੱਤ ਕਰਦੇ, ਤੂੰ ਨਾ ਕਰਦਾ ਚਾਹੇ ਮੈਂ ਨਾ ਕਰਦੀ।
ਮੈਂ ਤੇ ਉਦੋਂ ਦਾ ਹੀ ਪਰਦਾ ਪਾ ਲਿਆ, ਇਧਰੋਂ ਸੁਣੀ ਤੇ ਇਧਰੋਂ ਕੱਢਤੀ ਵੀ ਚੱਲ ਡੈਡੀ ਜਦੋਂ ਦਾ ਗਿਆ ਸਾਡੀਆਂ ਕਿਹੜੀਆਂ ਅੱਖਾਂ ਸਾਹਮਣੇ ਆ, ਸਾਡੇ ਕਿਹੜੇ ਮੱਥੇ ਲੱਗਾ ਹਨਾ। ਤੇ ਉਦੋਂ ਦਾ ਗਿਆ ਜਦੋਂ ਦਾ ਉਦੋਂ ਦਾ ਹੀ ਇਦਾਂ ਹੋ ਗਿਆ ਤੇ ਸਾਡੇ ਪਰ ਭਾਣੇ ਤੇ।
ਇਹਨੂੰ ਇਹ ਹੋਗਾ ਇਹਨਾਂ ਨੂੰ ਕਿਹੜਾ ਦੁੱਖ ਵਾ, ਦੁੱਖ ਕਿਸੇ ਨੂੰ ਦਿਖਾ ਕੇ ਨਹੀਂ ਹੁੰਦਾ, ਠੀਕ ਆ?
ਆਹੋ ਦੁੱਖ ਜੇ ਲਾ ਲਓ, ਦੁੱਖ ਜੇ ਸੋਚਦੇ ਆ ਵੀ ਨਹੀਂ ਵੀ ਆ, ਜੇ ਨਹੀਂ ਵੀ ਦੁੱਖ ਤੇ ਡੈਡੀ ਨੇ ਕਿਹੜਾ ਸਾਡੀ ਆਣ ਕੇ ਸਾਰ ਲਈ ਆ।
ਕਿੱਦਾਂ ਤੇਰਾ ਮਾੜੇ ਚੰਗੇ ਦਿਨ ਕੱਢ ਕੱਢ ਕੇ ਤੁਹਾਨੂੰ ਪਾਲਿਆ ਵਾ, ਤੇ ਹੁਣ ਮੈਨੂੰ ਇਹ ਆ ਵੀ ਜੇ ਮੈਂ ਚੀਜ਼ ਬਣਾਉਣ ਲੱਗ ਲੱਗ ਪਹਿਲੀ ਗੱਲ ਸਾਬੀ ਉਹਨੂੰ ਮਿਸਤਰੀ ਵੇਖ ਕੇ ਅੱਗ ਲੱਗ ਗਈ ਹੋਣੀ ਆ।
ਆਹੋ ਇਹ ਤੇ ਗੱਲ ਹੈਗੀ, ਚਾਚੀ ਦਾ ਸੁਭਾਅ ਹੀ ਇਦਾਂ ਦਾ ਵਾ।
ਇੱਥੇ ਵਧਾਈ ਦਿੱਤੀ, ਸੜੀ ਭੁੱਜੀ ਜੀ ਨੇ ਵਧਾਈ ਦਿੱਤੀ, ਖੁਸ਼ ਹੋ ਕੇ ਵਧਾਈ ਨਹੀਂ ਦਿੱਤੀ, ਜਿੱਦਾਂ ਪੰਦਰਾਂ ਅੰਦਰੋਂ ਕੋਲੇ ਨਹੀਂ ਮੰਗਦੇ ਹੁੰਦੇ, ਇਸ ਹਿਸਾਬ ਨਾਲ ਵਧਾਈ ਦਿੱਤੀ ਉਹਨੇ।
ਮੰਮੀ, ਚਾਚੀ ਦੇ ਵਧਾਈ ਦਿੱਤਿਆਂ ਨਾ ਸਾਡਾ ਕੋਈ ਚੰਗਾ ਹੋਣਾ ਤੇ ਨਾ ਕੋਈ ਮਾੜਾ ਹੋਣਾ। ਐਵੇਂ ਮੂੰਹੋਂ ਬੰਦਾ ਜ਼ਬਾਨੋਂ ਵੀ ਮਿੱਠਾ ਬੋਲਣਾ ਤੇ ਦਿਲ 'ਚ ਫਿਰ ਸਾੜਾ ਰੱਖਣਾ, ਐਵੇਂ ਗੱਲਾਂ ਨਹੀਂ ਚੰਗੀਆਂ। ਪਰ ਮੰਮੀ ਇੱਕ ਗੱਲ ਆ, ਚਾਚੀ ਨੂੰ ਕਿਹਨੇ ਦੱਸਿਆ ਆ ਇਹ ਵੀ ਇਦਾਂ ਹੋ ਗਿਆ?
ਇੱਥੇ ਹੀ ਸਾਬੀ ਗੱਲਾਂ ਕਰਦਿਆਂ ਕਰਦਿਆਂ ਨਾ ਮੇਰੇ ਮੂੰਹੋਂ ਹੀ ਨਿਕਲ ਗਿਆ।
ਤੇ ਫਿਰ ਚਾਚੀ ਨੂੰ ਦੋਸ਼ੀ ਕਾਹਤੋਂ ਬਣਾਉਂਦੇ ਜੇ? ਢੰਡੋਰਾ ਤੇ ਤੁਸੀਂ ਆਪ ਪਿੱਟਣ ਡਏ ਜੇ।
ਤੇ ਜੇ ਮੈਂ ਉਹਨੂੰ ਆਪਣੀ ਕਹਿ ਕੇ ਦੱਸ ਹੀ ਦਿੱਤਾ ਤੇ ਫਿਰ ਉਹ ਕਿਉਂ ਗੱਲਾਂ ਕਰਦੀ ਫਿਰਦੀ ਆ?
ਤੇ ਜਦੋਂ ਚਾਚੇ ਨੇ ਆਖਿਆ ਵੀ ਅੱਗੇ ਤੁਸੀਂ ਨਹੀਂ ਦੱਸਣੀ, ਤੁਸੀਂ ਵੀ ਤੇ ਕਿਹਨੂੰ ਦੱਸੀ ਆ, ਫਿਰ ਉਹਨੇ ਅੱਗੇ ਦੱਸਤੀ। ਜ਼ਬਾਨ ਕਿਸੇ ਦੀ ਵੀ ਮੂੰਹ 'ਚ ਨਹੀਂ ਪੈਂਦੀ।
ਉਹ ਤੋਂ ਗੱਲਾਂ ਗੱਲਾਂ 'ਚ ਨਿਕਲ ਗਈ ਤੇ ਮੈਂ ਉਹਨੂੰ ਕਹਿ
ਆ ਵਿਹਲਾ ਵਿਹਲਾ ਬੈਠਾ ਜਿਹੜਾ ਦਿਮਾਗ ਹੈ ਨਾ, ਸ਼ੈਤਾਨ ਦਾ ਘਰ ਆ। ਜਦੋਂ ਵਿਹਲੇ ਨੇ ਇਦਾਂ ਬੈਠੇ ਸੋਚੀ ਜਾਣਾ, ਕੋ ਨਾ ਕੋ ਕਰੀ ਜਾਣਾ, ਕੋ ਨਾ ਕੋ ਦਿਮਾਗ ਨੇ ਫੇਰ ਕੋ ਨਾ ਕੋ ਗਲਤ ਹੋਣਾ ਹੀ ਆ। ਹੁਣ ਮੈਂ ਕੰਮੇ ਲੱਗਾ ਨਾ ਉਹਨਾਂ ਨਾਲ, ਭਾਵੇਂ ਉੱਥੇ ਖਲੋਤਾ ਹੀ ਆ, ਅਗਲਾ ਬਿਜੀ ਆ ਨਾ ਹਨਾ, ਕਿਸੇ ਨਾਲ ਮੈਂ ਤੇ ਨਹੀਂ ਨਾ ਗੱਲ ਕੀਤੀ, ਮੈਂ ਤੇ ਸੁੱਖ ਨਾਲ ਗੱਲ ਨਹੀਂ ਕੀਤੀ ਆ।
ਬਹੁਤ ਕੰਮ ਕਰਨ ਡਿਆ, ਬਹੁਤ ਕੰਮ ਕਰਨ ਡਿਆ ਹੁਣ ਵੀ।
ਹੁਣ ਮੈਂ ਇੱਥੇ ਖਲੋ ਗਿਆ, ਜੇ ਤੁਸੀਂ ਸੁੱਖ ਨੂੰ ਦੱਸਿਆ ਵਾ, ਵੇਖ ਲਓ ਸੁੱਖ ਦਾ ਵੀ ਸੁਭਾਅ, ਕਿਤੇ ਸੁੱਖ ਨੇ ਮੇਰੇ ਨਾਲ ਨਹੀਂ ਗੱਲ ਕੀਤੀ।
ਸੁੱਖ ਇੱਥੇ ਆਈ ਸੀ, ਉਹਨੂੰ ਇੰਜ ਹੀ ਜਿੱਦਾਂ ਤੇਰਾ ਪਿਓ ਨਹੀਂ ਉਹਦਾ ਪਿਓ ਮਰਿਆ ਹੁੰਦਾ, ਆਣ ਕੇ ਅਥਰੂ ਜਿਹਾ ਸੁੱਟਣ ਡਈ ਸੀ। ਮੈਂ ਠੰਡੀ ਕਰਕੇ ਭਜਾਇਆ, ਤਦ ਕਰਕੇ ਨਹੀਂ ਕੋਈ।
ਅੱਛਾ ਚੱਲ ਦੁੱਖ ਹੋਊਗਾ ਸਾਨੂੰ ਵੀ ਤੇ ਹੈਗਾ ਮੰਮੀ, ਦੁੱਖ ਦਿਲ 'ਚ ਹੁੰਦਾ ਵਾ, ਅੱਖਾਂ ਨਾਲ ਰੋਣ ਨਾਲ ਦੁੱਖ ਨਹੀਂ ਜ਼ਾਹਰ ਕੀਤੇ ਜਾਂਦੇ ਹੁੰਦੇ।
ਪਰ ਇੱਕ ਗੱਲ ਹੈਗੀ ਆ ਸਾਬੀ, ਜੇ ਚਾਚੀ ਤੇਰੀ ਨਾਲ ਮੈਂ ਗੱਲ ਕਰ ਹੀ ਦਿੱਤੀ ਤੇ ਇਹਨੂੰ ਕੀ ਲੋੜ ਸੀ ਸੁੱਖ ਨਾਲ ਗੱਲ ਕਰਨ ਦੀ? ਇੱਥੋਂ ਸੋਚ ਹਾਂ, ਥੋੜਾ ਬਹੁਤਾ ਦਿਮਾਗ ਵੀ ਨਹੀਂ ਹੈਗਾ ਉਹਦਾ।
ਤੇ ਜੇ ਮੈਂ ਜੇ ਹੁਣ ਚਾਚਾ ਹਰਜੀਤ ਹੀ ਆ ਕੇ ਕਵੇ ਵੀ ਤੇਰੇ ਨਾਲ ਮੈਂ ਗੱਲ ਕੀਤੀ ਸੀ, ਤੁਹਾਡੇ ਦੋਵਾਂ ਮਾਵਾਂ ਪੁੱਤਾਂ ਨਾਲ ਗੱਲ ਕੀਤੀ, ਤੁਹਾਨੂੰ ਕੀ ਲੋੜ ਸੀ ਚਾਚੀ ਨੂੰ ਅੱਗੇ ਦੱਸਣ ਦੀ ਫੇਰ?
ਤੇ ਚਾਚੇ ਹਰਜੀਤ ਨੂੰ ਫਿਰ ਮੈਂ ਇਹ ਗੱਲ ਕਹਿ ਦੂੰਗਾ ਵੀ ਭਾਜੀ ਬਦੋ ਬਦੀ ਮੇਰੇ ਮੂੰਹੋਂ ਨਿਕਲ ਗਈ, ਮੈਂ ਕਿਹੜਾ ਆਨੀ ਸੀ ਮੈਂ ਦੱਸਾਂ ਉਹਨੂੰ। ਚਾਚੇ ਹਰਜੀਤ ਨੂੰ ਮੈਂ ਕਹਿ ਦੂੰਗੀ ਆਪੇ ਵੀ ਮੇਰੇ ਗੱਲਾਂ ਗੱਲਾਂ 'ਚੋਂ ਮੂੰਹੋਂ ਨਿਕਲ ਗਿਆ ਭਾਜੀ, ਮੈਂ ਇੰਨੀ ਗੱਲ ਵੀ ਕਹੀ ਸੀ ਵੀ ਹੋਰ ਕਿਤੇ ਨਾ ਗੱਲ ਕਰੀ।
ਚੱਲ ਕੋਈ ਨਹੀਂ, ਵਿਹਲੇ ਬੈਠੇ ਨਾ ਤੁਸੀਂ ਤਾਂ ਕਰਕੇ ਸਭ ਕੁਝ ਹੋਣ ਡਿਆ, ਮਾੜਾ ਮੋਟਾ ਕੰਮ ਕੁਮ ਕਰ ਲਓ।
ਤੇਰਾ ਕਹਿਣ ਦਾ ਕਿ ਮਤਲਬ ਮੈਂ ਕੋਈ ਕੰਮ ਹੀ ਨਹੀਂ ਕਰਦੀ? ਕੰਮ ਹੀ ਤੂੰ ਕਰਦਾ ਹਨਾ।
ਤੇ ਹੋਰ
ਉਹ ਜਾ ਭਲਾ, ਸਿਰ ਹੀ ਖਾਂਦਾ ਰਹਿਣਾ ਮੇਰਾ।
ਚੰਗਾ।
ਇਹਦਾ ਵੀ ਕੁਛ ਨਹੀਂ ਹਾਲ, ਆਪਣੇ ਪਿਓ ਵਾਲਾ ਹੀ ਹਾਲ ਆ। ਉਹ ਵੀ ਜਾਂਦਾ ਜਾਂਦਾ ਨਾ ਸਾਡੇ ਘਰ ਕਲਾ ਪਾ ਕੇ ਗਿਆ ਵਾ।
ਵਾਹ, ਬੜੇ ਮਿਸਤਰੀ ਡਾਏ ਆ ਬਈ। ਸਾਬੀ ਹੁਣਾਂ ਨੇ ਤੇ ਬੜਾ ਵਧੀਆ ਕੰਮ ਕੀਤਾ ਘਰ ਦਾ, ਕੰਧਾਂ ਕੁੰਧਾਂ ਪਲਸਤਰ ਕਰਤੀਆਂ ਬੜੀਆਂ। ਉਹ ਕੀ ਹਾਲ ਮਿਸਤਰੀ ਸਾਹਿਬ? ਹੋਰ ਕਿੱਦਾਂ ਹਾਲ ਚਾਲ? ਬੜਾ ਕੰਮ ਖਿੱਚ ਦਿੱਤਾ ਵਾ, ਨਕਸ਼ਾ ਬਦਲਤਾ ਸਾਰਾ ਇਹਨਾਂ ਦੇ ਘਰ ਦਾ। ਹੈਂ, ਕਿੱਦਾਂ ਦਾ ਡੇ ਜੀ ਪਲਸਤਰ ਕਰਨ? ਅੱਛਾ ਅੱਛਾ ਅੱਛਾ, ਹੋਰ ਨਵੀਆਂ ਤਾਜ਼ੀਆਂ ਠੀਕ ਠਾਕ ਸਾਰੀਆਂ? ਵਾਹ, ਹੁਣ ਤੇ ਸ਼ਾਮੇ ਕੰਮ ਚੱਲਣ ਡਿਆ ਵੀ ਤੁਹਾਡਾ। ਚਲੋ ਤਗੜੇ ਹੋ ਕੇ ਕਰੋ ਹੁਣ ਜਰੀ ਫੇ। ਚਲੋ ਵਧੀਆ ਵਧੀਆ। ਕਿੱਦਾਂ ਵੀ ਮਸਾਲਾ ਅੰਦਰ ਬਣਾਇਆ ਵਾ? ਅੱਛਾ ਅੱਛਾ ਅੱਛਾ, ਚਲੋ ਆ ਵੀ ਫਰਸ਼ ਪਾਤਾ ਅੰਦਰ ਲੱਗਦਾ। ਚਲੋ ਇਹਦੇ ਖਲਾਰਾ ਤਾਂ ਹੈ ਬਥੇਰਾ ਇਹਨਾਂ ਦਾ, ਕੋਈ ਗੱਲ ਨਹੀਂ, ਹੋ ਜਾ ਹੋ ਜਾਊਗਾ ਠੀਕ ਸਾਰਾ ਇਹ ਵੀ।
ਸਾਬੀ, ਉਹ ਸਾਬੀ ਘਰ ਤੇ ਨਹੀਂ ਕੋਈ ਨਹੀਂ ਇਹਦੇ ਵਿੱਚੋਂ, ਕਿੱਥੇ ਚਲ ਗਏ ਆ?
ਹਾਏ ਹਾਏ, ਹੁਣ ਇਹ ਵੀ ਆ ਗਿਆ ਵਾ।
ਚਾਚਾ ਆ ਗਿਆ ਲੱਗਦਾ, ਸਾਬੀ ਨੂੰ ਆਵਾਜ਼ਾਂ ਮਾਰਨ ਦੇ। ਸਤਿ ਸ਼੍ਰੀ ਅਕਾਲ ਚਾਚਾ ਜੀ, ਠੀਕ ਠਾਕ ਜੀ?
ਹੋਰ ਠੀਕ ਠਾਕ ਨੇ?
ਹਾਂਜੀ ਹਾਂਜੀ, ਆ ਜਾਓ।
ਹੋਰ ਗਏ ਆ ਨਹੀਂ ਘਰ ਕੋਈ ਸਾਬੀ ਹੋਣਾ ਚੋਂ?
ਆ ਮੰਮੀ ਨੇ ਘਰੇ ਹੀ ਆ ਬਾਕੀ, ਆ ਜਾਓ ਤੁਸੀਂ।
ਅੱਛਾ ਅੱਛਾ ਅੱਛਾ।
ਆਓ ਚਾਚਾ ਜੀ ਇੱਧਰ।
ਬੈਨੇ ਪੁੱਤ, ਉਹ ਨੇ ਉਧਰ ਹੀ।
ਨਹੀਂ, ਪਹਿਲਾਂ ਮੇਰੀ ਗੱਲ ਸੁਣਿਓ, ਆਇਓ ਮਾੜਾ ਜਿਹਾ।
ਚਲੋ ਫਿਰ ਤੇਰੀ ਸੁਣ ਲਈ ਪੁੱਤ।
ਹੁਣ ਪਤਾ ਨਹੀਂ ਇਹਨੇ ਕੀ ਗੱਲ ਕਰਨੀ ਇਹਦੇ ਨਾਲ, ਅੰਦਰ ਹੀ ਲੰਘ ਗਿਆ ਸਿੱਧਾ।
ਬਹਿ ਚਾਚਾ ਜੀ ਇੱਥੇ।
ਬੈਠੇ ਬੈਠੇ ਪੁੱਤ, ਬੈਠੇ। ਹੋਰ ਪੁੱਤ ਕਿੱਦਾਂ ਵਾ ਤੇਰਾ, ਠੀਕ ਠਾਕ ਆ ਸਿਹਤ?
ਹਾਂਜੀ ਹਾਂਜੀ, ਆਪਣਾ ਠੀਕ ਹੈ, ਤੁਸੀਂ ਦੱਸੋ ਚਾਚਾ ਜੀ ਠੀਕ ਠਾਕ ਜੀ?
ਵਧੀਆ ਪੁੱਤ, ਸਾਰੇ ਠੀਕ ਆ। ਹੋਰ
ਤੇ ਮੈਂ ਤੁਹਾਨੂੰ ਅੱਗੇ ਵੀ ਇੱਕ ਦਿਨ ਫੋਨ ਕਰਨ ਡਈ, ਤੁਸੀਂ ਆਏ ਨਹੀਂ।
ਉਹ ਗੱਲ ਪੁੱਤ ਛੱਡ, ਉਦਾਂ ਤੂੰ ਠੀਕ ਵਾ?
ਹਾਂਜੀ ਹਾਂਜੀ ਚਾਚਾ ਜੀ, ਮੈਂ ਤਾਂ ਠੀਕ ਠਾਕ ਵਾਂ।
ਹਾਂ।
ਆਹੋ।
ਅੱਛਾ, ਹੋਰ ਦੱਸ ਪੁੱਤ ਫਿਰ ਆਵਾਜ਼ ਮੈਨੂੰ ਮਾਰੀ ਸਪੈਸ਼ਲ ਕਾਹਦੇ ਵਾਸਤੇ ਮਾਰੀ ਹੁਣ?
ਤੇ ਤੁਸੀਂ ਆਵਾਜ਼ ਹੀ ਮੈਂ ਲੱਗੀ ਤੁਹਾਡੇ ਨਾਲ ਗੱਲ ਕਰਨ ਕਿ ਜਦੋਂ ਤੁਸੀਂ ਪ੍ਰੂਫ ਲੈ ਕੇ ਗਏ, ਉਸ ਤੋਂ ਬਾਅਦ ਸਾਡੇ ਘਰ ਨਹੀਂ ਆਏ ਤੁਸੀਂ?
ਹਾਂ। ਹਮ, ਚੱਲ ਤੈਨੂੰ ਛੱਡ ਇਸ ਗੱਲ ਨੂੰ ਵੀ, ਕੋਈ ਗੱਲ ਨਹੀਂ ਗੀ।
ਨਹੀਂ ਚਾਚਾ, ਛੱਡਣਾ ਮੈਂ ਇਹ ਗੱਲ ਨੂੰ ਕੀ ਆ।
ਹਾਂ
ਵੇਖ ਲਓ, ਤੁਸੀਂ ਉਦੋਂ ਮੈਨੂੰ ਕਿੰਨਾ ਯਕੀਨ ਦਿਵਾਇਆ ਸੀ ਕਿ ਪੁੱਤ ਤੇ ਇਹ ਜਿਹੜੀ ਗੱਲ ਵਾ ਤੇਰੇ ਮੇਰੇ ਚ ਰਹੂ, ਤੀਜੇ ਬੰਦੇ 'ਚ ਨਹੀਂ ਜਾਂਦੀ।
ਹਾਂ ਹਾਂ।
ਤੇ ਹੁਣ ਤੁਸੀਂ ਸੋਚੋ ਕਿ ਡੈਡੀ ਵਾਲੀ ਗੱਲ ਜਿਹੜੀ ਇਹ ਕਿੱਦਾਂ ਸਾਡੇ ਘਰ ਤੱਕ ਪਤਾ ਲੱਗ ਗਈ ਹੈ।
ਬੇਟਾ ਚਲੋ ਪਤਾ ਤਾਂ ਨਹੀਂ ਲੱਗਾ, ਹੁਣ ਨਾ ਪਤਾ ਲੱਗ ਜਾਂਦਾ ਤੇ ਫਿਰ ਬਾਅਦ ਚ ਲੱਗ ਜਾਂਦਾ, ਲੱਗਣਾ ਤਾਂ ਹੈਗਾ ਸੀਗਾ।
ਪਰ ਫਿਰ ਵੀ ਚਲੋ ਜਿਹੜੀ ਨਹੀਂ ਹਲੇ ਗੱਲ ਦੱਸਣੀ, ਜਿਹੜੀ ਇੰਨੇ ਚਿਰਾਂ ਦੀ ਉਹ ਗੱਲ ਦਾ ਰਾਜ ਸੀ, ਹਲੇ ਵੀ ਇਹ ਚੀਜ਼ ਦਾ ਰਾਜ ਰੱਖਣਾ ਹੈ। ਨਾਲੇ ਉਹਨਾਂ ਨੂੰ ਪਤਾ ਲੱਗ ਵੀ ਗਿਆ ਨਾ ਤਾਂ ਉਹਨਾਂ ਨੂੰ ਤਾਂ ਵੀ ਮਾਸਾ ਫਰਕ ਨਹੀਂ ਪੈਂਦਾ, ਉਹ ਤਾਂ ਚਲੋ ਕੋਈ ਗੱਲ ਨਹੀਂ। ਪਰ ਮੈਂ ਤੁਹਾਡੇ ਤੇ ਚਾਚਾ ਜੀ ਬੜਾ ਯਕੀਨ ਕੀਤਾ ਕਿ ਮੈਂ ਚਾਚੇ ਨੇ ਕੋਈ ਗੱਲ ਦੱਸੀ ਹੈ ਨਾ ਤੇ ਮੈਨੂੰ ਇੰਨਾ ਪਤਾ ਕਿ ਬਾਹਰ ਨਹੀਂ ਨਿਕਲਣੀ।
ਪਰ ਨਹੀਂ ਬੇਟਾ, ਯਕੀਨ ਹੁਣ ਵੀ ਯਕੀਨ ਹੈਗਾ ਤੈਨੂੰ, ਏਡੀ ਗੱਲ ਨਹੀਂ ਗੀ, ਯਕੀਨ ਦਵਾਵਾਂਗੇ ਤੈਨੂੰ ਪੁੱਤ, ਏਡੀ ਯਕੀਨ ਵਾਲਾ ਕੰਮ ਹੋਇਆ ਵਾ ਸਾਰਾ ਹੀ। ਪਰ ਪੁੱਤ ਉਹ ਜੇ ਪਤਾ ਲੱਗ ਵੀ ਗਿਆ ਤੇ ਕੀ ਕਰਨਗੇ ਵੀ ਕੀ ਸਾਨੂੰ ਉਹ, ਇਹ ਵੀ ਦੱਸਣਾ ਮੈਨੂੰ।
ਆਹੋ ਚਲੋ ਇਹ ਤੇ ਹੈ ਹੀ ਆ, ਪਰ ਚਲੋ ਮੈਂ ਤਾਂ ਅੱਧੇ ਨਹੀਂ ਇਹ ਗੱਲ ਨੂੰ ਦੱਸਿਆ, ਮੈਂ ਕਿਹਾ ਕੋਈ ਟਾਈਮ ਪਾ ਕੇ ਤੇ ਮੈਂ ਆਪੇ ਦੱਸ ਦੂੰਗੀ।
ਚਲੋ ਮੈਂ ਪੁੱਤ ਤੈਨੂੰ ਉਹ ਗੱਲ ਹੀ ਦੱਸ ਦੇਣਾ ਥੋੜੀ ਜੀ। ਜਦੋਂ ਤੂੰ ਗੱਲ ਦੱਸੀ ਨਾ ਸਾਡੇ ਭਾਊ ਸਾਡੇ ਦੀ ਆਤਮਾ ਹੁੰਦੀ ਵੀ ਉਹ ਇਦਾਂ ਹੋ ਗਿਆ ਡੇਢ ਕੁ ਸਾਲ ਤੋਂ, ਤੇ ਬੇਟਾ ਸਾਡਾ ਮੇਰਾ ਦਿਲ ਹੀ ਨਹੀਂ ਖਲੋਤਾ, ਦਿਲ ਖਲੋਤਾ ਹੀ ਨਹੀਂ ਇਸ ਗੱਲ ਤੇ ਵੀ ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਤੇ ਸੁੱਝਿਆ ਹੀ ਕੁਛ ਨਹੀਂ ਬਾਅਦ ਵਿੱਚ ਵੀ ਉਹ ਇੱਕ ਤਾਂ ਸਾਨੂੰ ਪਹਿਲਾਂ ਯਕੀਨ ਸੀ ਵੀ ਦੱਸਿਆ ਵੀ ਮੈਂ ਉਹਨਾਂ ਦੀ ਬੱਚੀ ਆ, ਤੇ ਅਸੀਂ ਆਖਿਆ ਵੀ ਸਾਡਾ ਭਾਊ ਹੀ ਹੋਊਗਾ ਤੇ ਸਾਨੂੰ ਮਿਲਾਊਗੀ ਜ਼ਰੂਰ।
ਹਾਂਜੀ ਹਾਂਜੀ।
ਤੇ ਜਦੋਂ ਬੇਟਾ ਤੂੰ ਦੱਸੀ ਗੱਲ ਸਾਨੂੰ ਵੀ ਉਹ ਹੈ ਨੀਗਾ, ਡੈਡੀ ਨਹੀਂ ਰਹੇ, ਦੁਨੀਆ ਛੱਡ ਗਿਆ ਡੇਢ ਕੁ ਸਾਲ ਪਹਿਲਾਂ, ਤੇ ਸਾਡੇ ਤੇ ਪੁੱਤ ਸਾਡਾ ਤਾਂ ਸਭ ਕੁਝ ਖਰਾ ਖਤਮ ਹੋ ਗਿਆ ਉਦੋਂ ਹੀ ਕੰਮ ਸਾਰਾ। ਤੇ ਫਿਰ ਮੇਰੇ ਮੂੰਹ ਤੋਂ ਗੱਲ ਨਿਕਲ ਗਈ ਵੀ ਭਾ ਸਾਡਾ ਹੈ ਨੀਗਾ।
ਚਲੋ ਇਹ ਚੀਜ਼ ਦਾ ਮੰਨਿਆ ਤੁਹਾਨੂੰ ਤਾਂ ਬੜਾ ਦੁੱਖ ਸੀ, ਚਲੋ ਭਰਾ ਭਰਾ ਹੁੰਦਾ ਫਿਰ ਵੀ। ਤੇ ਚੱਲ ਇਹਨਾਂ ਨੂੰ ਤਾਂ ਦੱਸਣ ਦਾ ਕੋਈ ਫਾਇਦਾ ਨਹੀਂ ਚਾਚਾ ਜੀ ਹੈਗਾ, ਉਹਨਾਂ ਨੂੰ ਤਾਂ ਕੋਈ ਮਾਸਾ ਪਰਵਾਹ ਹੀ ਨਹੀਂ ਹੈ। ਜੇ ਹੁਣ ਪਤਾ ਲੱਗ ਗਿਆ, ਉਹ ਚਾਚੀ ਨੂੰ ਵੀ ਪਤਾ ਲੱਗ ਗਿਆ, ਚਾਚੀ ਨੂੰ ਵੀ ਉਹਨਾਂ ਨੇ ਗਾਂਹ ਦੀ ਗਾਂਹ ਗੱਲ ਦੱਸਤੀ।
ਹੂੰ।
ਚਲੋ ਚਾਚੀ ਇੱਥੇ ਸੁੱਖ ਨੂੰ ਵੀ ਡਹੀ ਦੱਸਣ, ਸੁੱਖ ਨੂੰ ਚਲੋ ਮੈਂ ਚਾਹੁੰਦੀ ਨਹੀਂ ਇਹ ਹਾਲ ਤੇ ਕੋਈ ਟੈਨਸ਼ਨ ਦਿੰਦੇ, ਤੇ ਪਰ ਇਹਨਾਂ ਨੂੰ ਤਾਂ ਕਿਤੇ ਮਾਂ ਪੁੱਤਾਂ ਨੂੰ ਲੱਥੀ ਚੜੀ ਨੇ, ਇਹਨਾਂ ਨੂੰ ਦੱਸਣ ਦਾ ਚਾਚਾ ਜੀ ਕੋਈ ਫਾਇਦਾ ਹੀ ਨਹੀਂ ਸੀ ਤੁਹਾਨੂੰ।
ਚਲੋ ਫਾਇਦਾ ਤਾਂ ਨਹੀਂ ਪੁੱਤ, ਫੇਰ ਵੀ ਸਾਬੀ ਦਾ ਵੀ ਬਾਪ ਸੀਗਾ, ਉਹਦਾ ਵੀ ਲੱਗਦਾ ਸੀ ਕੁਛ ਨਾ ਕੁਛ, ਮਨਜੀਤ ਦਾ ਵੀ ਲੱਗਦਾ ਸੀਗਾ। ਤੇ ਪੁੱਤ ਦੁੱਖ ਤੇ ਇਹਨਾਂ ਨੂੰ, ਇਹਦੇ ਬੱਚੇ ਨਿੱਕੇ ਨਿੱਕੇ, ਇਹਨਾਂ ਨੂੰ ਤਾਂ ਦੱਸਣਾ ਲਾਜ਼ਮੀ ਸੀ ਸਾਡਾ। ਇਹ ਤੇ ਗੱਲ ਤੂੰ ਵੀ ਬੱਚੀ ਆ ਸਾਡੀ, ਤੂੰ ਕਿਹੜੀ ਬੱਚੀ ਨਹੀਂ ਗੀ।
ਚਲੋ ਕੋਈ ਨਹੀਂ ਫਿਰ, ਚਲੋ ਕੋਈ ਨਹੀਂ, ਹੁਣ ਜੋ ਹੋ ਗਿਆ ਤੇ ਹੋ ਗਿਆ ਵਾ, ਹੁਣ ਬੰਦੇ ਨੂੰ ਯਕੀਨ ਨਹੀਂ ਅੱਗੇ ਤੋਂ ਰਹਿੰਦਾ। ਤੇ ਤੁਸੀਂ ਉਹ ਆਧਾਰ ਕਾਰਡ ਖੜਿਆ ਸੀ, ਉਹ ਗੱਲ ਤਾਂ ਤੁਸੀਂ ਆਣ ਕੇ ਦੱਸੀ ਨੀ ਜਿਹੜੀ ਮੇਨ ਸੀ।
ਉਹ ਪੁੱਤ ਮੈਂ ਹੁਣ ਚੱਕ ਤੇ ਲਿਆਈ ਕਰਾ ਸਰਾਈ।
ਅੱਛਾ ਠੀਕ ਹੈ ਨਾ।
ਹਾਂ ਤੇ ਬੇਟਾ ਗੱਲ ਤੇ ਸੱਚੀ ਹੈ ਸਾਰੀ ਉਹ।
ਤੇ ਉਹੀ ਚਾਚਾ ਜੀ, ਮੈਂ ਐਡੀ ਥੋੜੀ ਪਾਗਲ ਸੀ ਕਿ ਮੈਂ ਕਿਸੇ ਦੇ, ਤੁਹਾਨੂੰ ਪਤਾ ਕਿਸੇ ਦੇ ਘਰ ਤੇ ਦਸ ਮਿੰਟ ਨਹੀਂ ਖਲੋਤਾ ਜਾਂਦਾ।
ਹਾਂ ਨਹੀਂ ਉਹ ਵੀ ਬੇਟਾ ਤੂੰ ਸਾਡੀ ਧੀ ਆ, ਤੂੰ ਸਾਡੀ ਹੋਣਾ। ਤੇ ਆਧਾਰ ਕਾਰਡ ਤੇ ਸਾਰਾ ਭਾਊ ਦੇ ਨਾਂ ਤੇ ਤੇ ਤੇਰੇ ਨਾਂ ਤੇ, ਦੋਨਾਂ ਦੇ ਨਾਂ ਤੇ ਨਿਕਲਿਆ ਬਿਲਕੁਲ ਹੈਂ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਕੋਈ ਗੱਲ ਨਹੀਂ ਗੀ, ਉਹ ਵੀ ਪੁੱਤ ਕੋਈ ਕਹੇ ਤੂੰ ਐਡੀ ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ। ਜਿਹੜੇ ਕੰਮ ਨੂੰ ਜਾਂ ਜਿਹੜੇ ਮਕਸਦ ਨੂੰ ਪੁੱਤ ਤੁਸੀਂ ਆਏ ਨਾ ਇੱਥੇ, ਉਹ ਮਕਸਦ ਜਿਹੜਾ ਵਾ ਜੇ ਤੇ ਪੂਰਾ ਕਰਨਾ ਪੁੱਤ ਤਾਂ ਵੀ ਕੋਈ ਗੱਲ ਨਹੀਂ ਏਡੀ ਵੱਡੀ। ਤੇ ਨਹੀਂ ਤੇ ਬਹਿ ਕੇ ਆਪਾਂ ਸਾਰੀ ਗੱਲ ਜਿਹੜੀ ਹੈ ਨਾ ਭੈਣ ਭਰਾਵਾਂ ਵਾਂਗੂ ਤੁਹਾਡੀ ਮੈਂ ਕਰਾਊਂਗਾ, ਤੇਰੀ ਤੇ ਸਾਬੀ ਦੀ ਵੀ ਤੇ ਮਨਜੀਤ ਦੀ ਵੀ ਤੇ ਨਾ ਜਣਿਆਂ ਦੀ। ਮਨਜੀਤ ਦੀ ਥਾਂ ਤੇ ਵੀ ਸਾਬੀ ਨੇ ਕਰ ਲੈਣੀ, ਏਡੀ ਗੱਲ ਨਹੀਂ ਕੋਈ, ਉਹ ਤੇ ਬੱਚੀ ਸਾਡੀ ਬਾਹਰ ਆ। ਤੇ ਪੁੱਤ ਤੂੰ ਵੀ ਮਾਲਕਣ ਆ ਘਰ ਦੀ, ਤੇ ਤੈਨੂੰ ਵੀ ਬੇਟੀਆਂ ਦੀ ਥਾਂ ਤੇ ਰੱਖਾਂਗੇ, ਏਡੀ ਤੈਨੂੰ ਬਾਹਰ ਨਹੀਂ ਜਾਣ ਦਿੰਦੇ ਤੁਸੀਂ। ਇੰਨਾ ਕੁ ਤੈਨੂੰ ਮੈਂ ਤੈਨੂੰ ਯਕੀਨ ਦਿਵਾਉਣਾ ਵਾ ਇਸ ਗੱਲ ਦੇ ਉੱਤੇ ਪੁੱਤ। ਤੇ ਤੂੰ ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ ਵੀ, ਤੇ ਲੜਾਈ ਝਗੜਾ ਨਹੀਂ ਪੁੱਤ ਕਰਨਾ ਘਰ ਦੇ ਵਿੱਚ ਕੋਈ ਵੀ।
ਨਹੀਂ, ਆਹ ਗੱਲ ਤੁਸੀਂ ਮੈਨੂੰ ਦੱਸਤੀ ਆਧਾਰ ਕਾਰਡ ਵਾਲੀ, ਤੇ ਤੁਸੀਂ ਇਹਨਾਂ ਨੂੰ ਵੀ ਦੋਵਾਂ ਮਾਂ ਪੁੱਤਾਂ ਨੂੰ ਇਹ ਚੀਜ਼ ਦੱਸਣੀ ਸੀ ਨਾ ਕਿ ਜਿੰਨਾ ਹੱਕਦਾਰ ਸਾਬੀ ਵੀਰ ਵਾ ਨਾ, ਓਨੀ ਹੱਕ ਪੰਮਦਾਰ ਵੀ ਇਹ ਘਰ 'ਚ।
ਚਲੋ ਪੁੱਤ ਕੋਈ ਗੱਲ ਨਹੀਂ, ਜੇ ਨਹੀਂ ਦੱਸੀ ਤਾਂ ਵੀ ਦੱਸ ਦਿਆਂਗੇ, ਕੋਈ ਗੱਲ ਨਹੀਂ, ਕਰ ਦਿਆਂਗੇ ਉਹਨਾਂ ਦੇ ਨਾਲ ਵੀ ਗੱਲ।
ਪਰ ਚਾਚਾ ਜੀ ਇਹੀ ਗੱਲ ਨੀ ਨਾ ਫਿਰ ਸਹੀ ਹੈਗੀ, ਤੁਸੀਂ ਜਿਹੜੀ ਗੱਲ ਮੈਂ ਤੁਹਾਨੂੰ ਮਨਾ ਕੀਤੀ ਉਹ ਤੁਸੀਂ ਦੱਸਤੀ, ਤੇ ਜਿਹੜੀ ਦੱਸਣ ਵਾਲੀ ਗੱਲ ਉਹ ਤੁਸੀਂ ਕੀਤੀ ਨਹੀਂ ਆ।
ਪੁੱਤ ਤੂੰ ਸਾਡੀ ਬੇਟੀ ਆ, ਅਸੀਂ ਆਪਣੀ ਬੇਟੀ ਨੂੰ ਮੁੱਖ ਰੱਖਦਿਆਂ ਇਹ ਗੱਲ ਕੀਤੀ ਆ। ਤੈਨੂੰ ਪਹਿਲ ਦੇ ਆਧਾਰ ਤੇ ਤੇਰੀ ਜਿਹੜੀ ਗੱਲ ਵਾ ਕੀਤੀ ਆ ਵੀ ਸਾਡੇ ਘਰ ਇਹ ਬੱਚੀ ਆਈ ਆ ਤੇ ਕੁਛ ਨਾ ਕੁਛ ਸਾਡੀ ਵੀ ਲੱਗਦੀ ਆ। ਤੇ ਚਲੋ ਕੋਈ ਗੱਲ ਨਹੀਂ ਗੀ, ਜੇ ਦੱਸੀ ਵੀ ਗਈ ਆ ਤੇ ਬੇਟਾ ਕੋਈ ਗੱਲ ਨਹੀਂ, ਏਡੀ ਆਫਤ ਨਹੀਂ ਆ ਗਈ ਕੋਈ ਵੀ, ਇਹ ਕੁਛ ਨਹੀਂ ਕਰ ਸਕਦੇ, ਐਡੀ ਗੱਲ ਨਹੀਂ ਹੈਗੀ ਕੁਛ, ਇੰਨੇ ਕੁ ਜੋਗੇ ਹੀ ਆ।
ਉਹ ਤਾਂ ਮੈਨੂੰ ਪਤਾ ਚਾਚਾ ਜੀ ਇਹ ਕਰ ਹੀ ਨਹੀਂ ਸਕਦੇ, ਕਾਨੂੰਨੀ ਕਾਰਵਾਈ ਬੜੀ ਚੱਲਦੀ ਆ।
ਹਾਂ ਇਹਨਾਂ ਰੌ- ਰੌਲਾ ਰੌਲਾ ਪਾ ਕੇ ਦੋਵਾਂ ਮਾਂ ਪੁੱਤਾਂ ਨੇ ਬਹਿ ਜਾਣਾ ਚੁੱਪ ਕਰਕੇ, ਇਹਨਾਂ ਦੀ ਹਿੰਮਤ ਨਹੀਂ ਪੈਣੀ। ਇਹਨਾਂ ਨੇ ਮੈਨੂੰ ਪਤਾ ਲੈ ਕੇ ਮੈਨੂੰ ਵੀ ਤੁਰਨਾ ਨਾਲ, ਇਹਨਾਂ ਕਹਿਣਾ ਵੀ ਜੋ ਚਾਚਾ ਕਰ ਗਿਆ, ਕੁਲਵਿੰਦਰ ਨੇ ਵੀ ਕਹਿਣਾ, ਸਾਡੀ ਭਰਜਾਈ ਨੇ ਵੀ, ਵੀ ਜੋ ਭਾਜੀ ਕਰ ਗਿਆ ਸਾਨੂੰ ਮਨਜ਼ੂਰ ਵਾ। ਤੇ ਮੇਰੇ ਤੇ ਯਕੀਨ ਰੱਖਦੇ ਆ ਬੇਟਾ, ਕੋਈ ਗੱਲ ਨਹੀਂ ਗੀ, ਤੂੰ ਉਤਾਵਲੀ ਨਾ ਪੁੱਤ ਹੋਏ ਨਾ।
ਨਹੀਂ ਚਲੋ ਕੋਈ ਨਹੀਂ। ਹਾਂਜੀ ਇਹ ਤਾਂ ਗੱਲ ਤਾਂ ਹੈਗੀ, ਯਕੀਨ ਤੇ ਚਲੋ ਇੰਨਾ ਬੰਦਾ ਰੱਖਦਾ ਹੀ ਹੈ, ਮੈਨੂੰ ਵੀ ਹੁਣ ਤੁਹਾਡੇ ਤੇ ਬੜਾ ਯਕੀਨ ਹੈ ਚੀਜ਼ ਦਾ।
ਹਾਂ
ਪਰ ਹੁਣ ਜੇ ਯਕੀਨ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਤੇ ਯਕੀਨ ਕਰਾਂ, ਤਾਂ ਤੁਸੀਂ ਇਹੀ ਚੀਜ਼ ਕਰੋਗੇ ਕਿ ਇਹਨਾਂ ਨੂੰ ਇਹ ਵੀ ਦੱਸੋ ਸਾਰਾ ਆਧਾਰ ਕਾਰਡ ਵੱਲੋਂ ਵੀ, ਤੇ ਜੋ ਮੇਰਾ ਬਣਦਾ ਵਾ ਨਾ ਮੈਨੂੰ ਉਹ ਵੀ ਦਵਾਓ।
ਚਲੋ ਪੁੱਤ ਉਹ ਵੀ ਮੈਂ ਦੱਸ ਦੂੰਗਾ। ਨਹੀਂ ਪੁੱਤ ਦਵਾਉਣਾ ਤੂੰ ਕੀ ਆ, ਵਿਆਹ ਤੇਰਾ ਤੇ ਸਾਡੇ ਭਾਊ ਨੇ ਦਿੱਤਾ ਕਰ ਤੇਰਾ। ਵੇਖ ਮੇਰੀ ਗੱਲ ਸੁਣ ਲੈ ਇੱਕ, ਤੈਨੂੰ ਪਾਲਿਆ ਪੋਸਿਆ ਕਰਾਂ ਨੇ, ਜਵਾਨ ਕੀਤਾ, ਵਿਆਹ ਵੀ ਤੇਰਾ ਕੀਤਾ।
ਉਹਨਾਂ ਨੇ ਤਾਂ ਚਲੋ ਬੜਾ ਕੁਛ ਚਾਚਾ ਜੀ ਕੀਤਾ ਵਾ।
ਤੇ ਬੇਟਾ ਇੱਧਰ ਵੀ ਇਹ ਤੇ ਨਿੱਕੇ ਨਿੱਕੇ ਛੱਡ ਕੇ ਚੱਲ ਗਿਆ ਇਹਨਾਂ ਨੂੰ, ਸਾਬੀ ਨੂੰ ਵੀ ਛੱਡ ਕੇ ਚੱਲ ਗਿਆ ਤੇ ਮਨਜੀਤ ਨੂੰ ਵੀ ਛੱਡ ਕੇ ਚੱਲ ਗਿਆ। ਬੇਟਾ ਇਹਨਾਂ ਵੀ ਬੜੀ ਜਦੋਜਹਿਦ ਕੀਤੀ ਆ, ਬੜੀਆਂ ਕਠਿਨਾਈਆਂ ਵੇਖੀਆਂ ਇਹਨਾਂ ਨੇ, ਉੱਚੇ ਨੀਵੇਂ ਰਾਹ ਵੇਖੇ ਆ ਪੁੱਤ ਸਾਰੇ। ਤੇਰੇ ਕੋਲ ਤੇ ਤੇਰਾ ਚਲੋ ਮੈਂ ਮੰਨਦਾ ਤੇਰਾ ਬਾਪ ਸੀਗਾ, ਤੇ ਇਹਨਾਂ ਦੇ ਕੋਲ ਕੌਣ ਸੀਗਾ? ਜੇ ਭਾਊ ਦਾ ਹੁਣ ਤੂੰ ਦੱਸਿਆ ਨਹੀਂ, ਜੇ ਸਾਨੂੰ ਦੱਸਦਾ ਵੀ ਮੇਰਾ ਘਰ ਦੇ ਵਿੱਚ ਕੋਈ ਲੜਾਈ ਝਗੜਾ ਵਾ, ਥੋੜਾ ਬਹੁਤਾ ਰਹਿੰਦਾ ਵਾ ਮੇਰੇ ਘਰਦਿਆਂ ਨਾਲ, ਤੇ ਅਸੀਂ ਉਹਦਾ ਮਸਲਾ ਹੱਲ ਕਰਾਉਂਦੇ। ਉਹ ਆਪਣੀਆਂ ਅਸੀਂ ਜਾਣਦੇ ਵੀ ਉਹ ਆਪਣੀਆਂ ਗੱਲਾਂ ਆਪਣੇ ਨਾਲ ਹੀ, ਪਤਾ ਨਹੀਂ ਮੈਂ ਤਾਂ ਸੋਚਦਾ ਰਿਹਾ ਅਗਲਾ ਵੀ ਉਹ ਆਪਣੀਆਂ ਗੱਲਾਂ ਘਰ ਦੀਆਂ ਆਪਣੇ ਨਾਲ ਲੈ ਗਿਆ ਸਾਰੀਆਂ।
ਚਾਚਾ ਜੀ, ਬੰਦਾ ਜਿਹੜਾ ਸਿਆਣਾ ਹੁੰਦਾ ਨਾ, ਉਹ ਕਿੰਨੀਆਂ ਕੁ ਗੱਲਾਂ ਆਪਣੇ ਘਰ ਦੀਆਂ ਬਾਹਰ ਦੱਸੂਗਾ? ਉਹ ਤੇ ਆਪ ਨੂੰ ਚਾਹੀਦਾ ਵਾ, ਪਰ ਦੁਗੜ ਟੱਬਰ ਜ਼ਬਰਦਸਤ ਹੋਵੇ ਨਾ ਤਾਂ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ।
ਉਹ ਉਹ ਪੁੱਤ ਬਣ ਤੇ ਨਰਕ ਜਾਂਦੀ ਆ, ਮੈਂ ਤੇ ਤੇਰੇ ਨਾਲ ਸਹਿਮਤ ਆ, ਪਰ ਵੇਖਣਾ ਵੀ ਇਹਨਾਂ ਵੀ ਨਰਕ ਭ- ਜੇ ਉਹ ਮੰਨਦੇ ਆ ਵੀ ਉਹਦੀ ਜ਼ਿੰਦਗੀ ਨਰਕ ਬਣ ਗਈ ਸਾਡੇ ਭਾਊ ਦੀ, ਹੁਣ ਤੇ ਨਹੀਂ ਰਿਹਾ, ਅਸੀਂ ਕਹੀਏ ਵੀ ਕਿਹਨੂੰ?
ਹਾਂਜੀ।
ਹੁਣ ਕਹਿਣ ਜੋਗਾ ਸਾਡੇ ਕੋਲ ਕੋਈ ਰਹਿ ਨਾ, ਨਾ ਦੱਸਣ ਜੋਗਾ ਕੋਈ ਰਹਿ ਗਿਆ, ਨਾ ਸੁਣਨ ਜੋਗਾ ਰਹਿ ਗਿਆ ਪੁੱਤ।
ਹਾਂਜੀ।
ਦੂਜੇ ਨੰਬਰ ਤੇ ਵੇਖ ਗੱਲ ਇਹ ਆ, ਇਹਨਾਂ ਦੀ ਨਰਕ ਭਰੀ ਜ਼ਿੰਦਗੀ ਉਹਦੇ ਨਾਲੋਂ ਜ਼ਿਆਦਾ ਰਹੀ ਆ। ਇਹ ਤੇ ਬਿਲਕੁਲ ਸਾਬੀ ਤੇ ਮੇਰੇ ਖਿਆਲ ਉਦੋਂ ਹੈ ਹੀ ਸਰਾ ਦੋ ਢਾਈ ਸਾਲ ਦਾ ਸ਼ਰਾ, ਤੇ ਗੁੜੀਆ ਵੀ ਛੋਟੀ ਸੀ।
ਪਰ ਚਾਚਾ ਜੀ ਜਿਹੜੇ
ਮੇਰੀ ਗੱਲ ਸੁਣ ਲਾ ਨਾ ਪੁੱਤ ਪਹਿਲਾਂ।
ਹਾਂਜੀ।
ਇਹਨਾਂ ਦੀ ਮਾਂ ਨੇ ਪਤਾ ਨਹੀਂ ਕਿੱਦਾਂ ਇਹਨਾਂ ਨੂੰ ਪਾਲਿਆ ਜੀ ਪੁੱਤ, ਸਾਨੂੰ ਪਤਾ ਇੱਥੇ ਕੀ ਹਾਲਤ ਹੋਈ ਇਹਨਾਂ ਦੀ। ਤੇ ਬੇਟਾ ਤੇਰੇ ਕੋਲ ਤੇ ਫੇਰ ਤੇਰਾ ਡੈਡੀ ਹੈਗਾ ਸੀਗਾ, ਬਾਪ ਤੇਰਾ ਹੈਗਾ ਸੀਗਾ, ਮੰਮੀ ਤੇਰੀ ਤੇ ਚਲੋ ਨਹੀਂ ਰਹੀ ਜਿੱਦਾਂ ਪੁੱਤ ਹੈ ਤੇ ਤੂੰ ਵੀ ਬੜੀ ਔਖੀ ਰਹੀ ਆ, ਪਰ ਇਹ ਗੱਲ ਵੇਖ ਲਾ ਵੀ ਇਹਨਾਂ ਦੇ ਨਾਲ ਹਿਸਾਬ ਦਾ ਇਹਨਾਂ ਇਹ ਵੀ ਬੜੇ ਤੰਗ ਰਹੇ ਪੁੱਤ। ਖੜਾਂਗੇ ਕੀ ਇੱਥੋਂ ਨਹੀਂ।
ਚਲੋ ਚਾਚਾ ਜੀ, ਕੋਈ ਗੱਲ ਨਹੀਂ, ਇਹ ਗੱਲਾਂ ਤਾਂ ਹੁੰਦੀਆਂ ਹੀ ਰਹਿਣੀਆਂ। ਪਾਣੀ ਤੇ ਲਿਆਵਾਂ ਘੁੱਟ, ਇੰਨੀ ਗਰਮੀ 'ਚ ਤੁਸੀਂ ਆਏ।
ਚਲੋ ਪੁੱਤ ਲੈ ਆ, ਕੋਈ ਗੱਲ ਨਹੀਂ, ਚੰਗਾ ਕੰਮ ਹੋਇਆ ਜੀ। ਦੱਸ ਉਹ ਮੈਂ ਤੇ ਇਹਨਾਂ ਨੂੰ ਮਾਂ ਪੁੱਤਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਕਿਸੇ ਨਾਲ ਗੱਲ ਨਾ ਕਰਿਓ, ਤੇ ਇਹਨਾਂ ਉਹ ਸੁਖਵਿੰਦਰ ਨਾਲ ਵੀ ਗੱਲ ਕਰਤੀ ਉਹ ਤੇ ਦਿਲਬਾਗ ਸਿੰਘ ਤੱਕ ਵੀ ਪਹੁੰਚ ਗਈ ਹੋਣੀ ਉਹ ਸਾਰੀ। ਤੇ ਦੱਸ ਕੀ ਕੰਮ ਕਰਾਂਗੇ? ਹੂੰ ਕੁੜੀ ਤੇ ਚਲੋ ਹੁਣ ਆਪਣੇ ਦੁੱਖੜੇ ਰੋਂਦੀ ਆ ਤੇ ਉਹ ਆਪਣੇ ਰੋਂਦੇ ਆ, ਤੇ ਹੁਣ ਇਹਨਾਂ ਦਾ ਮਸਲਾ ਹੱਲ ਕਰਾਉਣਾ ਪੈਣਾ ਬਹਿ ਕੇ, ਫੇਰ ਗੱਲ ਬਣਨੀ ਆ। ਚਲੋ ਕਰਦੇ ਆ ਗੱਲ ਇਹਦੀ, ਸਾਬੀ ਨਾਲ ਵੀ ਕਰਦੇ ਆ ਤੇ ਸਾਬੀ ਦੀ ਮੰਮੀ ਨਾਲ ਵੀ ਕਰਦੇ ਆ।
ਭਾਬੀ, ਤੁਸੀਂ ਕੀ ਕਰਨ ਡੇ ਹੋ?
ਮੈਂ ਨਾ ਦੀਦੀ ਗੈਸ ਗੰਦਾ ਜਿਹਾ ਹੋਇਆ, ਮਾੜਾ ਜਿਹਾ ਕੱਪੜਾ ਮਾਰ ਦਿੰਦੀ, ਸਾਫ਼ ਕਰਦਾ।
ਤੇ ਕੋਈ ਗੱਲ ਨਹੀਂ, ਆਪੇ ਮੈਂ ਕਰ ਲੈਣੇ, ਰਹਿਣ ਦੋ ਤੁਸੀਂ।
ਚਲੋ ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਆ।
ਚੱਲ ਮੈਂ ਤੇ ਪਾਣੀ ਘੁੱਟ ਲੈਣ ਆਈ, ਚਾਚਾ ਹਰਜੀਤ ਆਇਆ ਵਾ।
ਅੱਛਾ, ਚਾਚਾ ਆਇਆ ਫਿਰ, ਮੇਰੇ ਨਾਲ ਧਿਆਨ ਨਹੀਂ ਦਿੱਤਾ ਮੈਂ। ਠੀਕ ਠਾਕ ਆ?
ਰਸੋਈ 'ਚ ਤੇ ਆਹੋ ਠੀਕ ਠਾਕ ਆ ਸਭ ਕੁਛ ਕੇ। ਮੈਂ ਚੱਲ ਪਾਣੀ ਘੁੱਟ ਪਿਆ ਦਿੰਨੀ ਆ।
ਚਾਹ ਰੱਖਦਾ, ਮੈਂ ਚਾਹ ਪੀਣੀ।
ਚਾਹ ਉਹਨਾਂ ਨੇ ਕਿੱਥੋਂ ਪੀਣੀ ਆ, ਤੈਨੂੰ ਪਤਾ ਇੰਨਾ ਟਾਈਮ ਰੁਕਦੇ ਹੁੰਦੇ ਆ। ਪਾਣੀ ਘੁੱਟ ਪੀਣਾ ਉਹਨਾਂ ਨੇ, ਪਾਣੀ ਵੀ ਫਿਲਟਰ ਦਾ ਪੀਣਾ ਉਹਨਾਂ ਨੇ, ਕਿਹੜਾ ਠੰਡਾ ਪੀਣਾ। ਆਓ ਚਾਚਾ ਜੀ, ਪਾਣੀ ਘੁੱਟ।
ਚਾਚਾ ਜੀ, ਹੁਣ ਤੁਸੀਂ ਮੇਰੀ ਇੱਕ ਗੱਲ ਮੰਨੋ।
ਹੂੰ ਦੱਸੋ ਪੁੱਤ।
ਹੁਣ ਤਾਂ ਮੈਨੂੰ ਡਰ ਵੀ ਲੱਗਦਾ ਤੁਹਾਡੇ ਨਾਲ ਗੱਲ ਕਰਨ ਲੱਗਿਆ। ਜਿੱਦਾਂ ਤੁਸੀਂ ਹੌਲੀ ਜਿਹੀ ਇਹ ਚੀਜ਼ ਦੱਸ ਗਏ ਹੋ ਨਾ ਉਹਨੂੰ ਕਿ ਤੁਹਾਡਾ ਡੈਡੀ ਖਤਮ ਹੋ ਗਿਆ ਵਾ, ਤੇ ਇਦਾਂ ਹੁਣ ਤੁਸੀਂ ਇਹ ਵੀ ਚੀਜ਼ ਉਹਨਾਂ ਨੂੰ ਦੱਸ ਦਿਓ ਕਿ ਇਸੇ ਘਰ ਦੀ ਧੀ ਆ ਤੇ ਇਹਨੇ ਇੱਥੇ ਰਹਿਣਾ ਵਾ। ਮੈਂ ਰਵਾਂ ਨਾ ਰਵਾਂ, ਪਰ ਮੇਰਾ ਮਤਲਬ ਪੂਰਾ ਹਿੱਸੇਦਾਰ ਆ ਮੈਂ ਘਰ 'ਚ।
ਪੁੱਤ ਮੈਂ ਦੱਸ ਦੇਣਾ ਉਹਨਾਂ ਨੂੰ, ਤੈਨੂੰ ਬਿਠਾ ਕੇ ਦੱਸ ਦੇਣਾ ਵਿੱਚ ਗੱਲ ਕੀ ਹੈ।
ਨਹੀਂ ਨਹੀਂ, ਤੁਸੀਂ ਮੈਨੂੰ ਬਿਠਾ ਲੋਗੇ ਨਾ ਤੇ ਫਿਰ ਉਹਨਾਂ ਨੇ ਜ਼ਿਆਦਾ ਗਰਮ ਹੋਣਾ ਵਾ। ਮੈਨੂੰ ਤਾਂ ਉਹ ਵੇਖ ਨਹੀਂ ਸਿਖਾਉਂਦੇ, ਫਿਰ ਤੁਹਾਡੇ ਨਾਲ ਵੀ ਗਲਤ ਬੋਲਣਾ ਵਾ। ਤੁਸੀਂ ਤੇ ਆਪਣੇ ਹਿਸਾਬ ਨਾਲ ਹੈਂਡਲ ਕਰ ਲੈਣਾ, ਆਪੇ ਦੱਸ ਦਿਓ।
ਉਹ ਨਹੀਂ ਪੁੱਤ, ਵੀ ਮੈਂ ਦੱਸ ਦੇਣਾ ਵਾ ਸਭ ਕੁਝ ਉਹਨਾਂ ਨੂੰ, ਕੋਈ ਗੱਲ ਨਹੀਂ ਏਡੀ ਵੱਡੀ, ਤੇ ਬ- ਦੱਸ ਵੀ ਦਵਾਂਗੇ ਤੇ ਕੋਈ ਗੱਲ ਨਹੀਂ, ਖਾ ਨਹੀਂ ਸਾਨੂੰ ਚੱਲੇ ਕਿਤੇ, ਉਹ ਕੁਛ ਨਹੀਂ ਹੋ ਚੱਲਿਆ ਸਾਨੂੰ ਦੇ। ਚਲੋ ਚਲੋ ਫਿਰ ਮੈਂ ਵੀ ਸਾਬੀ ਹੋਣਾ ਨਾਲ ਫਿਰ ਗੱਲ ਕਰ ਲੈਂਦਾ ਉੱਥੇ।
ਖਾਣਾ ਉਹਨਾਂ ਨੇ ਕੀ ਆ?
ਆਹ ਕਰ ਕਰ ਲੈਂਦਾ ਪੁੱਤ ਸਾਰੀ ਉਹਦੀ।
ਆਹੋ, ਕਰ ਲਿਓ ਸਾਰੀ ਗੱਲ ਹੁਣ। ਹਾਂ, ਪੂਰੀ ਗੱਲ ਹੁਣ ਨਿਪਟਾ ਕੇ ਜਾਇਓ।
ਚਲੋ ਕੋਈ ਗੱਲ ਨਹੀਂ ਫਿਰ। ਨਹੀਂ, ਨਿਬੇੜ ਕੇ ਜਾਊਂਗਾ ਪੁੱਤ ਸਾਰੀ, ਤੂੰ ਬਹਿ ਜਾ ਇੱਥੇ, ਕੋਈ ਗੱਲ ਨਹੀਂ।
ਹਾਂ, ਮੈਨੂੰ ਤਾਂ ਕਹਿ ਗਿਆ ਕਿ ਬਹਿ ਜਾ ਹੁਣ, ਹੁਣ ਪਤਾ ਨਹੀਂ ਕੀ ਗੱਲ ਕਰਨੀ ਹੈ। ਜੇ ਸੱਚ ਦੱਸਾਂ ਨਾ ਤਾਂ ਮੈਨੂੰ ਹੁਣ ਚਾਚੇ ਤੇ ਵਿੱਚ ਯਕੀਨ ਨਹੀਂ ਰਿਹਾ। ਪਰ ਚੱਲੇ ਕਿ ਜਿਹੜੀ ਗੱਲ ਮੇਨ ਕਰਨ ਵਾਲੀ ਨਾ ਚਾਚੇ ਨੇ ਵੀ ਉਹ ਨਹੀਂ ਕੀਤੀ। ਹੈ ਤੇ ਸਾਰਾ ਟੱਬਰ ਇੱਕੋ ਜਿਹਾ ਹੀ ਹੈ ਨਾ। ਚਾਚਾ ਵੀ ਇਹਨਾਂ ਦੀਆਂ ਗੱਲਾਂ 'ਚ ਹੀ ਆ ਗਿਆ ਵਾ। ਮੈਂ ਇੰਨੀ ਗੱਲ ਕੀਤੀ ਡੈਡੀ ਬਾਰੇ ਜਾਂ ਉੱਦਾਂ, ਉਹ ਗੱਲ 'ਚ ਨਹੀਂ ਆਉਂਦੇ। ਬਸ ਉਹਦੇ ਮਾਂ ਪੁੱਤਾਂ ਨੇ ਆਹ ਟਾਈਮ ਕੱਢਿਆ, ਆਹ ਕੱਢਿਆ। ਮਾਂ ਪੁੱਤਾਂ ਦਾ ਮੈਨੂੰ ਟਾਈਮ ਦਿਖਣ ਡਿਆ ਵਾ। ਮਾਂ ਤੇ ਹਾਲੇ ਵੀ ਨਹੀਂ ਲੱਗਦੀ ਕਿ ਕੋਈ ਟੈਨਸ਼ਨ ਦੇ ਵਿੱਚ ਵਾ। ਚਾਚਾ ਵੀ ਇਹਨਾਂ ਦੇ ਗੱਲਾਂ ਕਰੀ ਜਾਂਦਾ ਵਾ। ਪਤਾ ਨਹੀਂ ਕੀ ਇਹਨਾਂ ਨੇ ਚਾਚੇ ਦੇ ਸਿਰ 'ਚ ਘੋਲ ਕੇ ਮਾਂ ਪੁੱਤਾਂ ਨੇ ਪਾਇਆ ਵਾ। ਚਾਚਾ ਵੀ ਸਾਰੀ ਗੱਲ ਇੱਧਰ ਦੀ ਕਰਦਾ ਵਾ। ਚੱਲ ਗੱਲ ਤੇ ਕਰਨਗੇ ਨਾ, ਇਹ ਤੇ ਟੈਨਸ਼ਨ ਮੁੱਕੂਗੀ ਨਾ। ਜਿਹੜੇ ਰੋਜ਼ ਮੇਰੇ ਵੱਲ ਅੱਖਾਂ ਕੱਢਦੇ ਉਹ ਤਾਂ ਨਾ ਕੱਢਣਗੇ। ਕਮ ਸੇ ਕਮ ਇਹਨਾਂ ਨੂੰ ਇਹ ਤਾਂ ਪਤਾ ਹੋਊਗੀ ਕਿ ਘਰ ਦੇ ਵਿੱਚ ਹਿੱਸੇਦਾਰ ਨਹੀਂ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਬੀ ਜੀ। ਸਤਿ ਸ੍ਰੀ ਅਕਾਲ। ਠੀਕ ਠਾਕ ਜੀ? ਵਧੀਆ।
ਹਾਂਜੀ, ਪਾਣੀ ਲਿਆਵਾਂ?
ਐ ਨਾ ਪਾਣੀ ਹੁਣੇ ਜੇ ਪੀਤਾ ਵਾ। ਇੰਨੀਆਂ ਤੁਹਾਨੂੰ ਆਵਾਜ਼ਾਂ ਮਾਰੀਆਂ ਤੇ ਤੁਸੀਂ ਆਵਾਜ਼ ਨਹੀਂ ਕਿਸੇ ਦਿੱਤੀ, ਨਾ ਸਾਬੀ ਨੇ ਦਿੱਤੀ, ਨਾ ਤੁਸੀਂ ਦਿੱਤੀ। ਉਹ ਕੁੜੀ ਤੇ ਗਾੜੀ ਆ ਗਈ ਜਿਹੜੀ ਆਪਣੇ ਆਈ ਆ, ਤੇ ਉਹ ਉਹਨੇ ਆਵਾਜ਼ ਮਾਰੀ ਤਾਂ ਚਾਚਾ ਜੀ ਮੇਰੀ ਗੱਲ ਸੁਣਿਓ।
ਸਾਬੀ ਤੇ ਭਾਜੀ ਘਰ ਹੈ ਨਹੀਂ ਤੇ ਮੈਂ ਇੱਥੇ ਬੈਠੀ ਸੀ, ਮੈਨੂੰ ਪਤਾ ਨਹੀਂ ਲੱਗਾ।
ਹਾਂ। ਅੱਛਾ, ਉਹ ਮੈਨੂੰ ਆਂਦੀ ਵੀ ਪਹਿਲਾਂ ਮੇਰੀ ਗੱਲ ਸੁਣ ਲਓ।
ਕੀ ਕਹਿੰਦੀ ਉਹ?
ਉਹਨੇ ਵੀ ਕਈ ਆਪਣੀਆਂ ਦੱਸਣੀਆਂ ਹੁੰਦੀਆਂ, ਆਪਣੀਆਂ ਗੱਲਾਂ ਦੱਸਣੀਆਂ, ਮੈਨੂੰ ਆਹ ਹੋ ਗਿਆ, ਉਹ ਹੋ ਗਿਆ, ਕਈ ਵੀ ਮੈਂ ਤੁਹਾਡੀ ਕੁੜੀ ਆ, ਮੈਂ ਕੋਈ ਬਾਹਰੋਂ ਥੋੜ੍ਹਾ ਆ, ਇਹੋ ਜਿਹੀਆਂ ਗੱਲਾਂ ਕਰਦੀ ਆ ਕਿ।
ਭਾਜੀ, ਤੁਸੀਂ ਆਪ ਸੋਚੋ, ਉਹ ਮੇਰੀ ਕੁੜੀ ਕਿੱਦਾਂ ਬਣ ਜੇ, ਸਾਡੀ ਕੁੜੀ ਕਿੱਦਾਂ ਬਣ ਜੂਗੀ ਉਹ?
ਉਹ ਭਾਬੀ ਕੁੜੀ ਬਣ ਗਈ ਆ,
ਭਾਜੀ, ਮੈਂ ਨਹੀਂ ਮੰਨਦੀ ਵੀ ਮੈਂ ਕੁੜੀ ਉਹਨੂੰ ਬਣਾ ਲਾਂ ਆਪਣੀ।
ਤੂੰ ਹੀ ਨਾ ਮੰਨੋ ਚਾਹੇ ਨਾ ਮੰਨੋ, ਕੁੜੀ ਉਹ ਬਣ ਗਈ ਆ, ਜਿਹੜੇ ਹਿਸਾਬ ਨਾਲ ਉਹਦੇ ਕੋਲ ਕਾਗਜ਼ ਪੱਤਰ ਚੁੱਕੀ ਫਿਰਦੀ ਆ।
ਕਾਗਜ਼ ਪੱਤਰ ਲੈਣ ਨੂੰ ਤੁਸੀਂ ਇੰਨਾ ਤੁਹਾਡਾ ਸਾਰਾ ਕੁਝ ਮੰਨਦੀ ਹੈ ਨਾ, ਜਿੱਦਾਂ ਜਿੱਦਾਂ ਤੁਸੀਂ ਕਹਿੰਦੇ ਮੰਨਦੀ ਹੈ, ਤੁਹਾਡੀ ਹਰ ਗੱਲ ਮੰਨਦੀ ਹੈ ਨਾ ਉਹ। ਤੁਸੀਂ ਮਨਾਓ ਉਹਨੂੰ, ਪੈਸਾ ਧੇਲਾ ਦੇ ਕੇ ਕੀ ਨਹੀਂ ਹੁੰਦਾ।
ਉਹ ਮੇਰੀ ਮੰਨਦੀ ਸੀ, ਇਹ ਕੰਮ ਖਰਾਬ ਹੋ ਗਿਆ ਇੱਕ।
ਕੀ ਹੋ ਗਿਆ ਉਹਨੂੰ?
ਖਰਾਬ ਇਦਾਂ ਆਈ, ਉਹਨੇ ਨਾ ਅਹ, ਮੈਨੂੰ ਆਂਦੀ ਸੀ ਵੀ ਤੁਸੀਂ ਚਾਚਾ ਜੀ ਯਕੀਨ ਜੇ ਮੈਂ ਤੁਹਾਡੇ ਤੇ ਕਰਦੀ ਆ ਤੇ ਤੁਸੀਂ ਮੇਰੀ ਕੋਈ ਗੱਲ ਗਾਂਹ ਨਾ ਦੱਸਿਓ। ਚਲੋ ਮੇਰੇ ਕੋਲ ਤਾਂ ਰਿਹਾ ਨਹੀਂ ਗਿਆ ਉਹ ਗੱਲ ਦੇ ਤੋਂ, ਗੱਲ ਦੱਸਣ ਵਾਲੀ ਸੀਗੀ ਉਹ ਭਾਊ ਵਾਲੀ, ਆਤਮਾ ਵਾਲੀ, ਤੇ ਦੱਸਣੀ ਪੈਣੀ ਸੀ। ਤੇ ਉਹ ਗੱਲ ਜਿਹੜੀ ਆ ਉਹ ਗਾਂਹ ਦੀ ਗਾਂਹ ਸਾਰੇ ਨਿਕਲ ਗਈ ਬਾਹਰ ਦੂਰ ਤੱਕ।
ਭਾਜੀ, ਇਹ ਮੇਰੇ ਕੋਲ ਗਲਤੀ ਹੋ ਗਈ, ਚਲੋ ਮੈਂ ਇਸ ਗੱਲ ਦੀ ਤੁਹਾਡੇ ਕੋਲ ਮਾਫੀ ਮੰਗਦੀ ਆ। ਇਹ ਮੇਰੇ ਕੋਲ ਗਲਤੀ ਹੋ ਗਈ ਵੀ ਮੇਰੇ ਕੋਲ ਸੁਖਵਿੰਦਰ ਨੂੰ ਕਿਹਾ ਗਿਆ।
ਹੂੰ ਹੂੰ
ਮੈਂ ਇਹਦੇ ਵਿੱਚ ਸ਼ਰਮਿੰਦੀ ਆ ਵੀ ਮੈਂ ਤੁਸੀਂ ਮੈਨੂੰ ਕਹਿ ਕੇ ਗਏ ਵੀ ਤੁਸੀਂ ਭਾਬੀ ਦੱਸਿਓ ਨਾ ਕਿਸੇ ਨੂੰ।
ਉਹਨੇ ਤੇ ਮੇਰੇ ਪੈਰ ਲੱਗਣ ਦਿੱਤੇ ਉੱਥੇ ਅੰਦਰ ਤੇ ਹੂੰ ਆਪਣੇ ਕਮਰੇ 'ਚ ਉਹ।
ਪਰ ਤੁਸੀਂ ਇੰਨ- ਇੰਨੀ ਗੱਲ ਆ, ਅੱਧਾ ਕਿੱਲਾ ਭਾਈ ਮੇਰਾ ਤੁਸੀਂ ਭਾਵੇਂ ਆਪਣੇ ਨਾਲ ਵਾਲੋ, ਮੈਂ ਉਹਨੂੰ ਇੱਕ ਦੁੱਕੀ ਨਹੀਂ ਜੇ ਦੇਣੀ ਪੈਲੀ ਚੋਂ।
ਹੂੰ ਉਹ ਨਹੀਂ, ਗੱਲ ਅੱਧੇ ਕਿੱਲੇ ਦੀ ਨਹੀਂ ਭਾਬੀ ਹੈਗੀ। ਗੱਲ ਅਸਲ ਵਿੱਚ ਹੁਣ ਇਹ ਆ ਵੀ ਉਹਨੂੰ ਕੁਛ ਨਾ ਕੁਛ ਤੇ ਉਹਦਾ ਮਸਲਾ ਹੱਲ ਕਰਨਾ ਪੈਣਾ ਬਹਿ ਕੇ, ਕਿਉਂ ਗਾੜੀ ਕਾਗਜ਼ਾਂ ਦਾ ਕੰਮ ਆ ਸਾਰਾ ਤੇ ਕੋਈ ਹੱਥ ਨਹੀਂਗਾ ਪਾਉਂਦਾ ਦੋ ਨੰਬਰ 'ਚ ਕੋਈ ਵੀ।
ਤੇ ਦੋ ਦੋ ਢਾਈ ਲੱਖ ਉਹਨੂੰ ਤੇ ਘਰੋਂ ਘਰੋਂ ਕੱਢੋ, ਉਹ ਕਦੋਂ ਕੱਢੋਗੇ?
ਉਹ ਚਲੋ ਦੋ ਢਾਈ ਲੱਖ ਵੀ ਦਵਾਂਗੇ, ਜੇ ਉਹਨੂੰ ਜੇ ਉਹ ਬੱਚੀ ਬਣ ਕੇ ਰਹਿ ਜੇ ਤੇ ਫਿਰ ਕੰਮ ਕਿੱਡਾ ਕੁ ਵੱਡਾ ਆ ਕੋਈ ਗੱਲ।
ਮੈਂ ਨਹੀਂ ਬੱਚੀ ਬਣਾਉਣੀ, ਮੇਰੇ ਦੋ ਬੱਚੇ ਆ ਗਏ, ਮੈਨੂੰ ਨਹੀਂ ਲੋੜ ਬੱਚੇ ਤੋਂ, ਐਵੇਂ ਮੈਂ ਬਗਾਨੇ ਨਿਆਣੇ ਬੱਚੇ ਬਣਾ ਲਾ ਆਪਣੇ।
ਉਹ ਨਹੀਂ ਹੈ ਤੇ ਚਲੋ ਨਹੀਂ, ਮੈਂ ਤੇਰੀ ਮੰਨਦਾ ਵਾਂ, ਤੇਰੇ ਨਾਲ ਸਹਿਮਤ ਆ, ਪਰ ਹੈ ਤੇ ਉਹ ਵੀ ਸਾਡੇ ਭਾਊ ਦੀ ਅਣਸਾ ਹੀ ਆ ਨਾ ਉਹ ਵੀ।
ਭਾਜੀ, ਮੇਰੀ ਗੱਲ ਸੁਣੋ, ਤੁਸੀਂ ਸਿਆਣੇ ਬਣੇ ਹੈਗੇ, ਮੈਂ ਤੁਹਾਡੇ ਨਾਲ ਬਹਿਸ ਜੀ ਨਹੀਂ ਚੰਗੀ ਲੱਗਦੀ, ਪਰ ਮੇਰੀ ਗੱਲ ਵੀ ਮੰਨੋ ਤੁਸੀਂ।
ਹੂੰ
ਮੈਂ ਦੋਵਾਂ ਬੱਚਿਆਂ ਦਾ ਆਪਣੇ ਦਾ ਖਰਚਾ ਚੁੱਕ ਸਕਦੀ, ਤੀਜੇ ਦਾ ਨਹੀਂ ਚੁੱਕ ਸਕਦੀ।
ਚਲੋ ਉਹ ਵੀ ਗੱਲ ਠੀਕ ਆ ਤੇ ਪਰ ਫੇਰ ਉਹ ਵੱਧ ਮੰਗਦੀ ਉਹ।